ਆ ਜਾਓ ਬਾਈ, ਆ ਜਾਓ, ਆ ਜਾਓ। ਵਰਮਾ ਆ ਗਏ, ਵਿਕਰਮ ਆ ਗਏ, ਦੀਪੂ ਆ ਗਏ।
ਪਰਮਪਾਲ ਵੀਰੇ ਆਈ
ਮਾੜੇ ਮਾੜੇ ਪਿੱਛੇ ਚਲੋ ਕਰੋ ਭਾਈ ਸ਼ੁਰੂ।
ਬਾਈਆਂ ਨੂੰ ਕਰਕੇ ਪਿੱਛੇ ਲੱਗ ਬਾਈਆਂ ਨੂੰ ਪਿੱਛੋਂ ਕਰਕੇ ਮਗਰ ਲੱਗ ਜਾਓ, ਕੰਧ ਨਾਲ ਰੋਣਾ ਨਹੀਂ ਫਰੇਮ।
ਬਾਅਦ ਚ ਸ਼ਾਰਟ ਕਰ ਲਾਂਗੇ, ਬਾਅਦ ਚ ਸ਼ਾਰਟ ਕਰ ਲਾਂਗੇ।
ਸਹੀ ਗੱਲ।
ਪਾਪਾ ਜੀ, ਅਗਰ ਸਾਹਮਣੇ ਰੱਖਿਓ ਫਰੇਮ ਬਾਈ ਤੁਸੀਂ। ਬਾਈ
ਨਹੀਂ ਚੱਲਿਆ ਮੇਰੇ ਪਾਸੇ।
ਕਰੋ ਸ਼ੁਰੂ ਜੀ। ਰੋਲਿੰਗ।
ਹਾਂਜੀ, ਚਲੋ।
ਸਰ, ਪ੍ਰੈਸ ਕਾਨਫਰੈੱਸ ਰੱਖੀ ਗਈ ਆ, ਜਾਣਕਾਰੀ ਦਿਓ।
ਦੇਖੋ, ਸਭ ਤੋਂ ਪਹਿਲਾਂ ਤਾਂ ਤੁਹਾਡੀ ਸਾਰੀ ਪ੍ਰੈਸ ਦਾ ਧੰਨਵਾਦ ਜਿਹੜੇ ਇਸ ਸੱਦੇ ਤੇ ਇੱਥੇ ਪਹੁੰਚੇ ਹੋ, ਔਰ ਦੂਜਾ ਸਾਰੀ ਮੋਗੇ ਜ਼ਿਲ੍ਹੇ ਦੇ ਅਹੁਦੇਦਾਰਾਂ ਦਾ, ਕਿਉਂਕਿ ਅੱਜ ਸਾਡਾ ਸਭ ਤੋਂ ਵੱਡਾ ਪ੍ਰੋਗਰਾਮ ਸੀ ਵੀ ਸਾਰੇ ਮੋਗੇ ਜ਼ਿਲ੍ਹੇ ਦੇ ਅਹੁਦੇਦਾਰ ਇਕੱਠੇ ਕਰਕੇ ਉਹਨਾਂ ਦਾ ਪੱਖ ਸੁਣਿਆ ਜਾਊਗਾ ਔਰ ਜੋ ਅਸੀਂ ਸਾਡਾ ਪੱਖ ਆ ਉਹ ਸੁਣਨਗੇ। ਸੋ ਸਾਰਿਆਂ ਦਾ ਧੰਨਵਾਦ। ਇਹ ਜਿਹੜਾ ਪ੍ਰੋਗਰਾਮ ਹੈ, ਸਾਡੇ ਨਾਲ ਮੇਰੇ ਸਤਿਕਾਰਯੋਗ ਮਦਰ ਬੀਬੀ ਜਗਦਰਸ਼ਨ ਕੌਰ ਜੀ ਬੈਠੇ ਆ, ਨਾਲ ਸਾਡਾ ਛੋਟਾ ਵੀਰ ਪਰਮਪਾਲ ਤਖਤੂਪੁਰਾ ਬੈਠਾ, ਔਰ ਸਾਰੀ ਮੋਗੇ ਜ਼ਿਲ੍ਹੇ ਦੀ ਕਰੀਮ ਅਹੁਦੇਦਾਰ, ਨਵੇਂ ਮੁੰਡਿਆਂ ਦੀ ਟੀਮ, ਪੁਰਾਣੇ ਬੰਦਿਆਂ ਦੀ ਟੀਮ ਸਾਰੀ ਅੱਜ ਇੱਥੇ ਪਹੁੰਚੀ ਹੈ। ਸੋ ਕਿਤੇ ਨਾ ਕਿਤੇ ਸਾਡੇ ਨਾਲ ਧੋਖਾ ਕੀਤਾ ਗਿਆ ਲੋਕ ਸਭਾ ਇਲੈਕਸ਼ਨ 'ਚ। ਇੱਕ ਬਾਹਰੋਂ ਲਿਆਂਦਾ ਹੋਇਆ, ਡੇਢ ਦੋ ਮਹੀਨੇ ਪਹਿਲਾਂ ਅਕਾਲੀ ਦਲ ਚੋਂ ਅਮਰੀਕਾ ਤੋਂ ਉਤਰੇ ਹੋਏ ਬੰਦੇ ਨੂੰ ਆਉਂਦਿਆਂ ਸਾਰੀ ਟਿਕਟ ਦੇ ਦਿੱਤੀ ਗਈ। ਇਹੀ ਧੋਖਾ ਦੋ ਹਜ਼ਾਰ ਬਾਈ ਸਾਡੇ ਨਾਲ ਹੋਇਆ, ਇਹੀ ਧੋਖਾ ਹੁਣ ਹੋਇਆ। ਅਸੀਂ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ, ਪਾਰਟੀ ਦੀ ਕਿਸੇ ਗੱਲ ਤੋਂ ਮੁਨਕਰ ਨਹੀਂ, ਪਰ ਮੈਂ ਇਹ ਪੁੱਛਣਾ ਚਾਹੁੰਦਾ ਪਾਰਟੀ ਨਾਲ ਵੀ ਕਿਹੜੇ ਮਾਪਦੰਡ ਅਨੁਸਾਰ ਤੁਸੀਂ ਇਹਨਾਂ ਨੂੰ ਟਿਕਟ ਦਿੱਤੀ ਹੈ? ਕਿਹੜਾ ਇਹਨਾਂ ਨੇ ਇਹੋ ਜਿਹਾ ਕੰਮ ਕੀਤਾ ਸੀ ਜਿਹੜੀ ਕੁਰਬਾਨੀ ਵੇਖ ਕੇ ਇਹਨਾਂ ਨੂੰ ਤੁਸੀਂ ਕਾਂਗਰਸ ਦੀ ਟਿਕਟ ਦੇ ਦਿੱਤੀ?
ਪਰਮਿੰਦਰ ਜੀ, ਜਿੱਦਾਂ ਦੀ ਟਿਕਟ ਦਿੱਤੀ ਹੈ, ਉਸ ਤੋਂ ਬਾਅਦ ਹਾਈ ਕਮਾਂਡ ਨੇ ਤੁਹਾਡੇ ਨਾਲ ਜਾਂ ਤੁਹਾਡੀ ਮਾਤਾ ਨਾਲ ਕੋਈ ਕੰਟੈਕਟ ਕੀਤਾ, ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੈ ਇਸ ਵਿਸ਼ੇ ਤੇ?
ਦੇਖੋ, ਮੇਰੇ ਨਾਲ ਕਿਸੇ ਨੇ ਕੋਈ ਹਜੇ ਤੱਕ ਕਿਸੇ ਨੇ ਮੈਨੂੰ ਕਿਹਾ ਨਹੀਂ, ਪਰ ਦੁੱਖ ਬਹੁਤ ਹੈ। ਹਾਲਾਤ ਇਹ ਬਣਾ ਦਿੱਤੇ ਗਏ ਲੋਕ ਸਭਾ ਦੇ ਵੀ ਨੀਲਾਕਰਨ ਕਰਨਾ ਚਾਹੁੰਦੇ ਆ ਸਾਡੇ ਫਰੀਦਕੋਟ ਨੂੰ। ਸੋ ਤੁਸੀਂ ਇਹ ਵੇਖੋ, ਦੋ ਦੋ ਤਿੰਨ ਤਿੰਨ ਪੜ੍ਹੇ ਸਾਡੀਆਂ ਕਿਸਮਤਾਂ ਲਿਖ ਰਹੇ ਆ। ਇਹੋ ਜਿਹੇ ਐਮਐਲਏ ਜਿਹੜੇ ਤਿੰਨ ਤਿੰਨ ਚਾਰ ਚਾਰ ਜਮਾਤਾਂ ਪੜ੍ਹੇ, ਉਹ ਸਾਡੀਆਂ ਕਿਸਮਤਾਂ ਲਿਖ ਰਹੇ ਆ, ਜਿਨ੍ਹਾਂ ਨੂੰ ਖੁਦ ਨੂੰ ਵੀ ਮੇਰੇ ਹਿਸਾਬ ਨਾਲ ਛੁੱਟੀ ਦੀ ਐਪਲੀਕੇਸ਼ਨ ਨਹੀਂ ਲਿਖਣੀ ਆਉਂਦੀ ਹੋਣੀ। ਉਹ ਸਾਡੀ ਅੱਜ ਦੀ ਤਰੀਕ 'ਚ ਹਾਈ ਕਮਾਨ ਹੈ। ਉਹਨਾਂ ਨੇ ਬਾਂਹ ਮਰੋੜ ਕੇ ਇਹ ਟਿਕਟ ਲੈ ਕੇ ਦਿੱਤੀ ਹੈ। ਮੁਬਾਰਕਾਂ ਹੋਣ, ਮੈਂ ਕਿਸੇ ਨੂੰ ਮਾੜਾ ਨਹੀਂ ਆਂਹਦਾ, ਪਰ ਸਾਡੀ ਸਾਰੀ ਟੀਮ ਨਾਲ ਬਹੁਤ ਧੱਕਾ ਕੀਤਾ ਇਹਨਾਂ ਨੇ। ਇਹਨਾਂ ਨੇ ਤਾਂ ਕਾਂਗਰਸ ਆਪਦੀ ਜਗੀਰ ਸਮਝ ਲਈ। ਪਰ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਅਸੀਂ ਕਾਂਗਰਸ ਦੇ ਵਫਾਦਾਰ ਸਿਪਾਹੀ ਹਾਂ। ਕਾਂਗਰਸ ਮਰਦੀ ਨਹੀਂ ਵੇਖ ਸਕਦੇ। ਕਾਂਗਰਸ ਕਿਸੇ ਦੇ ਪਿਓ ਦੀ ਨਹੀਂ, ਕਾਂਗਰਸ ਸਾਡੇ ਵੀ ਪੁਰਖਿਆਂ ਨੇ ਖੂਨ ਪਸੀਨਾ ਲਾ ਕੇ ਇੱਥੋਂ ਤੱਕ ਪਹੁੰਚੇ ਆ। ਮੇਰੀ ਦਾਦੀ ਜਸਵੰਤ ਕੌਰ ਐਮਐਲਏ ਧਰਮਕੋਟ, ਦਿਨ ਰਾਤ ਇੱਕ ਕਰਕੇ ਉਹਨੇ ਕਾਂਗਰਸ, ਮੇਰੀ ਮਦਰ ਜਗਦਰਸ਼ਨ ਕੌਰ ਨੇ ਦਿਨ ਰਾਤ ਇੱਕ ਕਰਕੇ, ਚੇਅਰਮੈਨ ਸਾਹਿਬ ਬੈਠੇ ਆ, ਸਾਰੇ ਟਕਸਾਲੀ ਪਰਿਵਾਰਾਂ ਦੇ ਬੰਦੇ ਬੈਠੇ ਆ, ਦਿਨ ਰਾਤ ਇੱਕ ਕਰਕੇ ਇਹਨਾਂ ਨੇ ਹੀ ਮੈਨੂੰ ਤੋਰਿਆ ਸੀ। ਇਹਨਾਂ ਨੇ ਕਿਹਾ ਸੀ, ਡਿੰਪਲ, ਆਪਾਂ ਇੱਕ ਨਵੀਂ ਸਭਾਬੰਦੀ ਲਿਆਉਣੀ ਆ, ਆਪਾਂ ਕੰਮ ਕਰਨ ਵਾਲੇ ਬੰਦਿਆਂ ਨੂੰ ਮੂਹਰੇ ਲਿਆਉਣਾ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਲੋਕ ਤੁਹਾਡੇ ਤੇ ਇਤਬਾਰ ਕਰਨ, ਲੋਕ ਪੋਲੀਟੀਸ਼ੀਅਨ ਦੀ ਪਰਿਭਾਸ਼ਾ ਸਮਝਣ। ਪਰ ਇਹਨਾਂ ਨੇ ਸਾਨੂੰ ਮਾਰਿਆ ਕਿਉਂ? ਹੁਣ ਮੈਂ ਤੁਹਾਨੂੰ ਇਹ ਵੀ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ। ਇਹਨਾਂ ਨੇ ਇਸ ਕਰਕੇ ਮਾਰਿਆ ਵੀ ਨਵੇਂ ਮੁੰਡੇ ਉੱਠ ਕੇ ਸਾਡੀ ਪੁਰਾਣਿਆਂ ਨੂੰ, ਜਿਹੜੇ ਤੀਹ ਤੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਤੇ ਪੂੰਝੇ ਹੋਏ ਲੋਕ ਹੈ।